ਤੁਹਾਨੂੰ ਇਹ ਤੁਹਾਨੂੰ ਲੱਗਦਾ ਕਿ ਜਿਹੜਾ ਤੁਹਾਡਾ ਸਰੂਪ ਹੈ ਜਿਹੜਾ ਤੁਹਾਡਾ ਬਾਣਾ ਹੈ ਉਸ ਕਰਕੇ ਤੁਹਾਨੂੰ ਵੀ ਰਿਸਪੈਕਟ ਜਿਹੜੀ ਮਿਲਣ ਲੱਗ ਗਈ ਹਾਂਜੀ ਬਿਲਕੁਲ ਮੈਨੂੰ ਅਗਲਾ ਹੈਰੀ ਕਹਿ ਕੇ ਆਵਾਜ਼ ਮਾਰਦਾ ਸੀ ਓਏ ਹੈਰੀ ਇੱਧਰ ਆ ਹੁਣ ਬਾਬਾ ਜੀ ਕੋਈ ਵੀ ਮਿਲਦਾ ਆ ਸਿੰਘ ਆ ਤਾਂ ਫਤਿਹ ਬੁਲਾਉਂਦਾ ਆ ਜਾਂ ਫਿਰ ਬਾਬਾ ਜੀ ਸਤਿ ਸ੍ਰੀ ਅਕਾਲ ਪਹਿਲਾਂ ਹੁੰਦਾ ਸੀ ਜਿੱਦਾਂ ਕਿਸੇ ਨੇ ਓਏ ਵੀ ਕਹਿਤਾ ਅਗਰੈਸਿਵ ਹੋ ਜਾਣਾ ਵੀ ਤੂੰ ਮੈਨੂੰ ਓਏ ਕਿੱਦਾਂ ਕਹਿਤਾ ਹੁਣ ਜਦੋਂ ਤੋਂ ਸਾਲ 1.5 ਸਾਲ ਹੋ ਗਿਆ ਬਾਣੀ ਪੜਨ ਲੱਗੇ ਆ ਜੇ ਕੋਈ ਕਹਿ ਹੁੰਦਾ ਨਾ ਓਏ ਵੀ ਤੁਹਾਨੂੰ ਕਹਿ ਦਿੰਦਾ ਵੀ ਵਾਹਿਗੁਰੂ ਚਲ ਕੋਈ ਗੱਲ ਨਹੀਂ ਕਿਹੜਾ ਕਿਹੜਾ ਨਸ਼ਾ ਕੀਤਾ ਤੁਸੀਂ ਜ਼ਿੰਦਗੀ ਚ ਸਾਰੇ ਕੀਤੇ ਆ ਪਾਪਾ ਜੀ ਇੱਕ ਚਿੱਟੇ ਨੂੰ ਛੱਡ ਕੇ ਬਾਕੀ ਸਾਰੇ ਨਸ਼ੇ ਕੀਤੇ ਨਸ਼ਾ ਹੁਣ ਬਾਣੀ ਦਾ ਹੀ ਬਹੁਤਾ ਪਾਪਾ ਜੀ ਹੋਰ ਨਸ਼ੇ ਦੂਰ ਆਪਾਂ ਤਾਂ ਆਪ ਲੜਾਈ ਝਗੜੇ ਚ ਲੱਗੇ ਕੋਈ ਸਮਝ ਨਹੀਂ ਸੀ ਵਿਵਾਦ ਚ ਬੱਚੇ ਦਾ ਕੀ ਬਣੂ ਮੇਰੀ ਵਾਈਫ ਦਾ ਕੀ ਬਣੂ ਮੇਰੇ ਮੰਮੀ ਡੈਡੀ ਦਾ ਕੀ ਬਣੂ ਜਦੋਂ ਦਾ ਮੈਂ ਅਮਰ ਛੱਕਿਆ ਮੈਂ ਸਾਰੇ ਦੋਸਤ ਛੱਡ ਦਿੱਤੇ ਬਾਕੀ ਕੁਛ ਕਾਪ ਵੀ ਛੱਡ ਗਏ ਕਿਉਂਕਿ ਜਿੰਨਾ ਨੂੰ ਨਸ਼ਾ ਪਸੰਦ ਆ ਉਹਨਾਂ ਨੂੰ ਇਹ ਚੀਜ਼ ਨਹੀਂ ਪਸੰਦ ਆਏਗੀ ਉਹ ਆਪ ਵੀ ਛੱਡ ਗਏ ਦੁੱਖ ਦਰਦ ਭੌਂ ਨਿਕਟ ਨਾ ਤੈ ਨਰਕੇ ਰਹੇ ਹੌਂ ਜੋ ਜਾਕੀ ਇੱਕ ਵਾਰ ਚੌਪਾਈ ਕੋ ਕਹੇ ਜਦੋਂ ਅਪ ਚਪਾਈ ਸਾਹਿਬ ਦਾ ਪਾਠ ਪੜ੍ਹਦੇ ਨਾ ਬਪਾ ਜੀ ਦੁੱਖੋ ਦਰਦ ਦਾ ਆਪਣੇ ਨੇੜੇ ਨਹੀਂ ਰਹਿੰਦਾ ਹੈਗਾ ਆ ਚਿੰਤਾ ਆ ਜਿੰਨਾ ਪਹਿਹਾ ਪੂਗਾ ਇਹ ਆਪਾਂ ਨੂੰ ਸਮਝ ਤੋਂ ਬਾਹਰ ਹੋ ਜਾਂਦਾ ਵੀ ਇਹ ਚੀਜ਼ਾਂ ਆਪਣੇ ਲੋੜਵੰਦ ਨਹੀਂ ਹੈਗੀਆਂ ਜ਼ਿੰਦਗੀ 'ਚ ਬਪਾ ਜੀ ਬਹੁਤ ਬਦਲਾਅ ਆਇਆ ਜਿੱਦਾਂ ਪਹਿਲਾਂ ਮੈਂ ਰੋਡ ਤੇ ਜਾਂਦਾ ਸੀ ਆਪਣੇ ਯਾਰਾਂ ਦੋਸਤਾਂ ਨਾਲ ਜਾਂਦਾ ਸੀ ਮੈਨੂੰ ਅਗਲਾ ਹੈਰੀ ਕਹਿ ਕੇ ਆਵਾਜ਼ ਮਾਰਦਾ ਸੀ ਓਏ ਹੈਰੀ ਇੱਧਰ ਆ ਹੁਣ ਬਾਬਾ ਜੀ ਕੋਈ ਵੀ ਮਿਲਦਾ ਆ ਕੋਈ ਵੀ ਆ ਕੇ ਪਹਿਲਾਂ ਹੱਥ ਜੋੜਦਾ ਸਤਿਕਾਰ ਕਰਦਾ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਾਂ ਫਿਰ ਸਿੰਘ ਆ ਤਾਂ ਫਤਿਹ ਬੁਲਾਉਂਦਾ ਆ ਜਾਂ ਫਿਰ ਬਾਬਾ ਜੀ ਸਤਿ ਸ੍ਰੀ ਅਕਾਲ ਸਤਿਕਾਰ ਕਰਕੇ ਬੋਲਦੇ ਆ ਸਭ ਤੋਂ ਪਹਿਲਾਂ ਰਿਸਪੈਕਟ ਮਿਲਦੀ ਇਹ ਤੁਹਾਨੂੰ ਲੱਗਦਾ ਕਿ ਜਿਹੜਾ ਤੁਹਾਡਾ ਸਰੂਪ ਹੈ ਜਿਹੜਾ ਤੁਹਾਡਾ ਬਾਣਾ ਹੈ ਉਸ ਕਰਕੇ ਤੁਹਾਨੂੰ ਵੀ ਰਿਸਪੈਕਟ ਜੜੀ ਮਿਲਣ ਲੱਗ ਗਈ ਹਾਂਜੀ ਬਿਲਕੁਲ ਬਾਕੀ ਮੈਨੂੰ ਨਹੀਂ ਰਿਸਪੈਕਟ ਮਿਲਦੀ ਮਹਾਰਾਜ ਨੂੰ ਰਿਸਪੈਕਟ ਮਿਲਦੀ ਆ ਕਿਉਂਕਿ ਉਹਨਾਂ ਨੇ ਆਪਣਾ ਸਰੂਪ ਪਸੰਦ ਕੀਤਾ ਆ ਇਹਨੇ ਤੁਹਾਨੂੰ ਨਹੀਂ ਔਖਾ ਲੱਗਦਾ ਜਿਵੇਂ ਕੁੜੀਆਂ ਨੂੰ ਸ਼ੌਂਕ ਹੁੰਦਾ ਕਿ ਜਿੱਥੇ ਵਿਆਹ ਤੇ ਜਾਣਾ ਹੈ ਜਾਂ ਕਿਤੇ ਹੋਰ ਜਾਣਾ ਤਿਆਰ ਹੋ ਕੇ ਜਾਈਏ ਮੇਕਅਪ ਕਰੀਏ ਪੂਰਾ ਹੁਣ ਤੁਸੀਂ ਬਿਲਕੁਲ ਸਾਦੇ ਮੈਨੂੰ ਪਹਿਲਾਂ ਵੀ ਇਹਨਾਂ ਸ਼ੌਂਕ ਨਹੀਂ ਸੀ ਪਹਿਲਾਂ ਵੀ ਸਿੰਪਲ ਰਹਿਣੀ ਸਹੀ ਸੀ ਤਾਂ ਹੁਣ ਤਾਂ ਬਿਲਕੁਲ ਵੀ ਨਹੀਂ ਹੈ ਮਤਲਬ ਖੁਸ਼ ਹਾਂ ਤੁਸੀਂ ਹੁਣ ਇਸ ਜ਼ਿੰਦਗੀ ਦੇ ਵਿੱਚ ਇਦਾਂ ਬਹੁਤ ਜ਼ਿਆਦਾ ਮਹਾਰਾਜ ਕਹਿੰਦੇ ਨਾਨਕ ਚਿੰਤਾ ਮਤ ਕਰੋ ਚਿੰਤਾ ਤੇ ਸਹੀ ਹੈ ਅਪਾ ਚਿੰਤਾ ਕਿਹੜੀ ਗੱਲ ਦੀ ਕਰਨੀ ਹੁਣ ਫੈਸ਼ਨਾਂ ਦੀ ਕਾਦੇ ਵਾਸਤੇ ਉਹ ਜਦ ਮਾਲਕ ਨੇ ਬਣਾਏ ਨਹੀਂ ਬੰਦੇ ਨੇ ਬਣਾਏ ਹੋਏ ਆ ਆਪਾਂ ਉਹਦੀ ਚਿੰਤਾ ਕਿਉਂ ਕਰੀਏ ਦੋਖੜੀ ਦਾ ਫੈਸ਼ਨ ਨਹੀਂ ਨਾਲ ਜਾਣਾ ਜਾਣਤਾ ਉਹ ਪਰਮਾਤਮਾ ਦਾ ਨਾਮ ਹੀ ਲੈਣਾ ਇਸ ਚੀਜ਼ ਨੂੰ ਬਹੁਤ ਅੱਜਕੱਲ ਸਾਡੇ ਜਿਹੜੇ ਨੇਗੇ ਉਹ ਛੱਡਦੇ ਜਾ ਰਹੇ ਨੇਗੇ ਹਾਂਜੀ ਕਹਿੰਨਾ ਗੱਲ ਕਰੀਏ ਜੇ ਦਸਤਾਰ ਵੀ ਅੱਜਕੱਲ ਤਾਂ ਹੀ ਬੰਦੇ ਨੇ ਕਿ ਅਸੀਂ ਵੀਡੀਓ ਚ ਵਧੀਆ ਦਿਖਾਂਗੇ ਤਾਂ ਪੱਗ ਬੰਦੇ ਆ ਉਹਦੀ ਮਹੱਤਤਾ ਅਸਲ ਜਿਹੜਾ ਹੈ ਉਹ ਸ਼ਾਇਦ ਨਹੀਂ ਪਛਾਣਦੇ ਬਿਲਕੁਲ ਤਾਂ ਤੁਹਾਡੀ ਪਰਸਨਲ ਲਾਈਫ ਦੇ ਵਿੱਚ ਕਿੰਨਾ ਕੁ ਚੇਂਜ ਆਇਆ ਮਤਲਬ ਜੇ ਆਪਾਂ ਗੱਲ ਕਰੀਏ ਕਿ ਗੁਰਬਾਣੀ ਉਹ ਕਹਿੰਦੇ ਆ ਵੀ ਜਿਹੜਾ ਬੰਦਾ ਗੁਰਬਾਣੀ ਪੜ੍ਹਦਾ ਹੈ ਉਹਦੇ ਮਨ ਦੇ ਵਿੱਚ ਜਿਹੜਾ ਹੈ ਉਹ ਸ਼ਾਂਤੀ ਆ ਜਾਂਦੀ ਹੈ ਠੰਡਕ ਮਿਲਦੀ ਹੈ ਅੰਦਰੋਂ ਦੀ ਪਹਿਲਾਂ ਵਾਲੀ ਜਿਹੜੀ ਤੁਹਾਡੀ ਜ਼ਿੰਦਗੀ ਹੈ ਤੁਸੀਂ ਜਿਵੇਂ ਦੱਸਿਆ ਵੀ ਨਸ਼ੇ ਕਰਦੇ ਸੀਗੇ ਉਹਦੇ ਵਿੱਚ ਕਹਿੰਦੇ ਆ ਵੀ ਜਦੋਂ ਬੰਦਾ ਨਸ਼ੇ ਕਰਦਾ ਨਾ ਨਸ਼ੇ ਕਰਕੇ ਉਹਨੂੰ ਐ ਦੁਨੀਆ ਦੀ ਸੁਰਤ ਭੁੱਲ ਜਾਂਦੀ ਹੈ ਬੜਾ ਆਨੰਦ 'ਚ ਰਹਿੰਦਾ ਹੈ ਹੁਣ ਤੁਸੀਂ ਜਿਹੜਾ ਹੈ ਹੁਣ ਤੁਸੀਂ ਅਮਰੇਸ਼ ਆ ਕਿਹਾ ਹੁਣ ਤੁਹਾਨੂੰ ਵੱਖਰਾ ਨਸ਼ਾ ਇੱਕ ਜਿਹੜਾ ਮਿਲ ਗਿਆ ਹੁਣ ਕਿਦਾਂ ਦਾ ਸਰੂਰ ਰਹਿੰਦਾ ਬਾਬਾ ਜੀ ਪਹਿਲਾਂ ਹੁੰਦਾ ਵੀ ਤੁਮਨੇ ਉਹ ਇਹ ਕਿੱਦਾਂ ਕਹਿਤਾ ਹੁਣ ਜਦੋਂ ਤੋਂ ਸਾਲ ਡੇਢ ਸਾਲ ਹੋ ਗਿਆ ਬਾਣੀ ਪੜਨ ਲੱਗੇ ਆ ਜੇ ਕੋਈ ਕਹਿ ਹੁੰਦਾ ਨਾ ਉਹ ਇਹ ਵੀ ਤੁਹਾਨੂੰ ਕਹਿ ਦਿੰਦਾ ਵੀ ਵਾਹਿਗੁਰੂ ਚਲ ਕੋਈ ਗੱਲ ਨਹੀਂ ਐਨੀ ਨਿਮਰਤਾ ਆ ਜਾਂਦੀ ਆ ਬਾਕੀ ਅਦਾ ਵੀ ਬਾਣੀ ਪੜੋਂਗੇ ਮਾਨੂੰ ਸ਼ਾਂਤੀ ਮਿਲਦੀ ਆ ਤੁਹਾਡਾ ਮਨ ਹੈ ਨਾ ਕਿਸੇ ਤੇ ਅਗਰੈਸਿਵ ਹੁੰਦਾ ਸ਼ਾਂਤੀ ਮਿਲਦੀ ਬਾਕੀ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਨਸ਼ਾ ਨਸ਼ਾ ਹੁਣ ਬਾਣੀ ਦਾ ਹੀ ਬਹੁਤ ਆ ਪਾਪਾ ਜੀ ਹੋਰ ਨਸ਼ੇ ਦੂਰ ਆ ਪਾ ਇੱਕ ਵਾਰੀ ਤੁਸੀਂ ਬਾਣੀ ਪੜ੍ਹ ਕੇ ਦੇਖੋ ਚਪਈ ਸਾਹਿਬ ਦਾ ਪਾਠ ਕਰਕੇ ਦੇਖੋ ਉਹੀ ਨਸ਼ਾ ਬਹੁਤ ਹਾਸਾ ਭਈ ਤੁਹਾਡੀ ਪਹਿਲਾ ਜਿਹੜੀ ਰੁਟੀਨ ਸੀਗੀ ਉਹ ਕਿਦਾਂ ਦੀ ਸੀ ਤੇ ਹੁਣ ਤੁਸੀਂ ਕਿਹੜੀ ਰੁਟੀਨ ਫਾਲੋ ਕਰਦੇ ਹੋ ਸਵੇਰ ਤੋਂ ਲੈ ਕੇ ਬਾਬਾ ਜੀ ਪਹਿਲਾਂ ਮੈਂ ਬਿਲਕੁਲ ਵਿਹਲਾ ਸੀ ਘਰੇ ਮੰਮੀ ਉਹਨਾਂ ਦੀ ਦੁਕਾਨ ਹੈ ਹੈਂਡਲ ਹੁੰਦੀ ਪਾਪਾ ਦੀ ਬੜਾ ਬਰਾਦਰ ਬੈਂਕ ਚ ਮੈਨੇਜਰ ਆ ਉਹ ਨੂੰ ਬੇਟੇ ਨੂੰ ਮੇਰੇ ਨੂੰ ਉਹ ਚੀਜ਼ਾਂ ਚ ਜੋ ਲੈ ਕੇ ਦੇ ਦਿੰਦਾ ਸੀ ਮੇਰੇ ਬੇਟੇ ਦੀ ਫੀਸ ਸਕੂਲ ਦੀ ਪਾਪਾ ਉਹ ਨਹੀਂ ਭਰ ਦਿੰਦੇ ਸੀ ਘਰ ਦਾ ਖਰਚਾ ਉਹ ਕਰ ਦਿੰਦੇ ਸੀ ਮੈਨੂੰ ਕੋਈ ਟੈਨਸ਼ਨ ਨਹੀਂ ਸੀ ਆਪਾਂ ਉੱਠੀਦਾ ਸੀ 10-11 ਵਜੇ ਟਰਾਂਮ ਨਾਲ ਉੱਠ ਕੇ ਨਹਾ ਧੋ ਕੇ ਰੋਟੀ ਪਾਣੀ ਖਾ ਕੇ ਫੇਰ ਸੋ ਜਾਣਾ ਫਿਰ ਯਾਰਾਂ ਦੋਸਤਾਂ ਨਾਲ ਚੱਲ ਜਾਣਾ ਸ਼ਾਮ ਨੂੰ ਆ ਕੇ ਦਰਦੁਰੂ ਪੀ ਕੇ ਸ਼ਾਮ ਨੂੰ ਆ ਕੇ ਫਿਰ ਫੇਰ ਆਪਣਾ ਸੋ ਜਾਣਾ ਹੁਣ ਬਾਬਾ ਜੀ ਆਪਾਂ ਸਵੇਰੇ ਉੱਠੀਦਾ 4:30 ਵਜੇ ਉੱਠ ਕੇ ਪਹਿਲਾਂ ਨਿਤਨੇਮ ਦੀ ਪਾਣੀ ਪੰਜ ਬਾਣੀਆਂ ਦੀ ਪਾਠ ਕਰੀਦਾ ਆਪਾਂ ਉਸ ਤੋਂ ਬਾਅਦ ਫਿਰ ਆਪਾਂ ਜਾਂਦੇ ਆ ਗੁਰਦੁਆਰੇ ਸਾਹਮਣੇ ਰੋਡ ਤੇ ਗੁਰਦੁਆਰਾ ਗੁਰਦੁਆਰੇ ਜਾਣ ਤੋਂ ਬਾਅਦ ਫਿਰ ਰੋਟੀ ਪ੍ਰਸ਼ਾਦਾ ਪਾਣੀ ਛਕ ਕੇ ਉਸ ਤੋਂ ਬਾਅਦ ਆਪਾਂ ਸ਼ਰਦਾ ਜੀ ਦਾ ਪੈਰ ਲਾਉਣ ਨੇ ਉੱਥੇ ਚੱਲੇ ਗਏ। ਉੱਥੋਂ ਸ਼ਾਮ ਨੂੰ ਆ ਕੇ ਰਹਿਰਾ ਸਾਹਿਬ ਦਾ ਉੱਥੇ ਵੀ ਬਾਣੀ ਪੜੀਦੀ ਆ। ਫਿਰ ਸ਼ਾਮ ਨੂੰ ਰਹਿਰਾ ਸਾਹਿਬ ਦਾ ਪਾਠ ਘਰੇ ਆ ਕੇ ਕਰਕੇ ਉਸ ਤੋਂ ਬਾਅਦ ਆਪਾਂ ਆਰਾਮ ਕਰੀਏ। ਪਹਿਨੇ ਤੁਹਾਨੂੰ ਪਹਿਲਾਂ ਜਦੋਂ ਜੇ ਅਮਰਤ ਨਹੀਂ ਸੀ ਛਕਿਆ ਉਸ ਤੋਂ ਪਹਿਲਾਂ ਜਿਵੇਂ ਦੱਸਿਆ ਇਹਨਾਂ ਨੇ ਕਿ ਨਸ਼ੇ-ਨਸ਼ੇ ਕਰਦੇ ਸੀਗੇ ਤੁਹਾਨੂੰ ਕਿਦਾਂ ਦਾ ਲੱਗਦਾ ਸੀਗਾ? ਬਹੁਤ ਔਖਾ ਲੱਗਦਾ ਸੀਗਾ। ਐਦਾਂ ਕੋਈ ਝਗੜਾ ਨਹੀਂ ਸੀ ਕਦੀ ਕੋਈ ਕੁਝ ਨਹੀਂ ਸੀ ਪਰ ਔਖਾ ਲੱਗਦਾ ਸੀ। ਨਹੀਂ ਬਬਾਈ ਮੈਂ ਕਦੇ ਘਰੇ ਆ ਕੇ ਪੀ ਜਿੱਦਾਂ ਲੋਕ ਦਾਰੂ ਪਿੰਦੇ ਆ ਜਾਂ ਨਸ਼ੇ ਕਰਕੇ ਘਰੇ ਆ ਕੇ ਲੜਦੇ ਆ ਜਾਂ ਬਾਹਰ ਲੜਦੇ ਆ ਕਦੇ ਇਦਾਂ ਦੀ ਕੋਈ ਗੱਲ ਨਹੀਂ ਸੀ ਹੋਈ ਬਾਹਰ ਹਾਂ ਜਿੱਦਾਂ ਕਿਸੇ ਨੇ ਕੋਈ ਲੜਾਈਆਂ ਚ ਚਲੇ ਗਏ ਉਹ ਬਹੁਤ ਚਸਕਾ ਸੀ ਵੀ ਹਾਂ ਚਲੋ ਲੜਾਈ ਸੀ ਚੱਲੀਏ ਵੀ ਘਰੇ ਆ ਕੇ ਕੋਈ ਗੱਲ ਨਹੀਂ ਸਿਖਾਉਂਦੇ ਨਸ਼ਾ ਜ਼ਰੂਰ ਕਰਦਾ ਸੀ ਪਰ ਘਰੇ ਆ ਕੇ ਕੋਈ ਗੱਲ ਨਹੀਂ ਸਿਖਾਉਂਦਾ ਦਾਰੂ ਪਿੰਦੇ ਸੀ ਬਹੁਤ ਪਰ ਕਦੇ ਘਰੇ ਆ ਕੇ ਗੱਲ ਨਹੀਂ ਸਿਪਾਇਆ ਉਹ ਤੁਸੀਂ ਨਸ਼ੇ 'ਚ ਕਿੱਦਾਂ ਲੱਗੇ ਕੀ ਉਹਦੇ ਪਿੱਛੇ ਕੀ ਹੋਇਆ ਸੀਗਾ ਉਹ ਉਹ ਇਦਾਂ ਸੀ ਬਾਬਾ ਜੀ ਵੀ ਕਮਾਉਣ ਵਾਲੇ ਸਾਰੇ ਹੈਗੇ ਸੀ ਘਰੇ ਮੈਂ ਛੋਟਾ ਸਭ ਤੋਂ بڑا ਬ੍ਰਦਰ ਐ ਤੇ ਪਾਪਾ ਸੀਗੇ ਘਰੇ ਪੈਸਾ ਹੈਗਾ ਸੀ ਆਪਾਂ ਚੰਡੀਗੜ੍ਹ ਚਲੇ ਗਏ ਉੱਥੇ ਫਲੈਟ ਦੇ ਵਿੱਚ ਰਹਿੰਦੇ ਸੀ ਉੱਥੇ ਨਸ਼ੇ ਵਗੈਰਾ ਕਰਨ ਲੱਗੇ ਮੁੰਡੇ ਨਾਲ ਰਲ ਕੇ ਉੱਥੋਂ ਹੀ ਸਟਾਰਟ ਹੋ ਗਿਆ ਸੀ ਕੰਮ ਤੇ ਫਿਰ ਜਦੋਂ ਤੁਸੀਂ ਹੁਣ ਜਦੋਂ ਅਮਰੇਸ਼ਾ ਕਿਹਾ ਫਿਰ ਔਖਾ ਨਹੀਂ ਲੱਗਿਆ ਕਹਿੰਦੇ ਨਸ਼ੇ ਇੱਕ ਵਾਰੀ ਬੰਦੇ ਨੂੰ ਲੱਗ ਜਾਣ ਛੱਡਣੇ ਬਹੁਤ ਔਖੇ ਹੁੰਦੇ ਨੇ ਨਹੀਂ ਨਹੀਂ ਆਪਾਂ ਉਸ ਲੈਵਲ ਤੱਕ ਨਹੀਂ ਸੀ ਪਹੁੰਚੇ ਜਿਹੜਾ ਨਸ਼ਾ ਛੱਡਿਆ ਨਹੀਂ ਜਾ ਸਕਦਾ ਉਸ ਲੈਵਲ ਤੱਕ ਪਹੁੰਚੇ ਹੀ ਨਹੀਂ ਸੀ ਮਾਰਾ ਦੀ ਕਿਹੜਾ ਕਿਹੜਾ ਨਸ਼ਾ ਕੀਤਾ ਤੁਸੀਂ ਜ਼ਿੰਦਗੀ ਚ ਸਾਰੇ ਕੀਤੇ ਵਾਪੇ ਇੱਕ ਚਿੱਟੇ ਨੂੰ ਛੱਡ ਕੇ ਬਾਕੀ ਸਾਰੇ ਨੇ ਚਿੱਤੇ ਇੱਕ ਸਾਰੇ ਪੈਸੇ ਜਿਹੜਾ ਉਹ ਕਰਦਿਆਂ ਤੋਂ ਫਿਰ ਲੈ ਕੇ ਤੁਸੀਂ ਕਰਦਿਆਂ ਕਦੇ ਕਰਦਿਆਂ ਨੇ ਨਹੀਂ ਕਿਹਾ ਕਿ ਯਾਰ ਤੂੰ ਕਿੱਥੇ ਪੈਸੇ ਲੈ ਕੇ ਜਾਣਾ ਪਪਾ ਜੀ ਉਹਨਾਂ ਨੂੰ ਬੜੇ ਝੂਠ ਬੋਲੇ ਵੀ ਅੱਜ ਮੈਂ ਗੱਡੀ ਦਾ ਕੰਮ ਕਰਾਉਣਾ ਆ ਜਾਂ ਅੱਜ ਮੈਂ ਮੋਟਰਸਾਈਕਲ ਖਰਾਬ ਹੋ ਗਿਆ ਜਾਂ ਅੱਜ ਮੈਂ ਫੀਸ ਭਰਨੀ ਆ ਐਦਾਂ ਦੇ ਝੂਠ ਵਗੈਰਾ ਬੋਲ ਕੇ ਬੜੇ ਪੈਸੇ ਖਰਚੇ ਉਹਨਾਂ ਦੇ ਅੱਜ ਉਹ ਸਮਾਂ ਯਾਦ ਆਉਂਦਾ ਵੀ ਉਹ ਪੈਸਾ ਮੈਂ ਬਚਾਇਆ ਹੁੰਦਾ ਤਾਂ ਅੱਜ ਮੈਂ ਹੋਰ ਵੱਡੀ ਗੱਡੀ ਚ ਹੁੰਦਾ ਪਰ ਮਾਲਕ ਨੇ ਕਿਹਾ ਵੀ ਜਿੰਨਾ ਦੁੱਖ ਦਰਦ ਭੋਗ ਨਿਕਟ ਨਾ ਤੈ ਨਰਕੇ ਰਹੇ ਹਉ ਜੋ ਜਾਕੀ ਇੱਕ ਬਾਾਰ ਚੌਪਾਈ ਕੋ ਕਹੇ ਜਦੋਂ ਆਪਾਂ ਚਪਾਈ ਸਾਹਿਬ ਦਾ ਪਾਠ ਪੜ੍ਹਦੇ ਨਾ ਪਾਪਾ ਜੀ ਦੁੱਖੋ ਦਰਦ ਦਾ ਆਪਣੇ ਨੇੜੇ ਨਹੀਂ ਰਹਿੰਦਾ ਹੈਗਾ ਆ ਚਿੰਤਾ ਆ ਜਿੰਨਾ ਪਹਿਹਾ ਪੂਗਾ ਇਹ ਆਪਾਂ ਨੂੰ ਸਮਝ ਤੋਂ ਬਾਹਰ ਹੋ ਜਾਂਦਾ ਵੀ ਇਹ ਚੀਜ਼ਾਂ ਆਪਣੇ ਲੋੜਵੰਦ ਨਹੀਂ ਹੈਗੀਆਂ ਲੋੜਵੰਦ ਪਰਮਾਤਮਾ ਦਾ ਨਾਮ ਆ ਜਿਨੇ ਆਪਾਂ ਨੂੰ ਅੱਗੇ ਲੈ ਕੇ ਜਾਣਾ ਆਪ ਦੁਨਿਆਵੀ ਚੀਜ਼ਾਂ ਨੇ ਇਹ ਦੁਨੀਆਂ ਚ ਹੀ ਰਹਿ ਜਾਣੀਆਂ ਨੇ ਇਹ ਅੱਗੇ ਨਹੀਂ ਜਾਣੀਆਂ ਮੇਨਾ ਜਦੋਂ ਤੁਸੀਂ ਉਸ ਟਾਈਮ ਸੀ ਨਸ਼ੇ ਕਰਦੇ ਸੀਗੇ ਉਦੋਂ ਤੁਹਾਨੂੰ ਫੈਮਿਲੀ ਵੀ ਨਹੀਂ ਕਦੇ ਚਿੰਤਾ ਹੋਈ ਕਿ ਮੇਰੀ ਵਾਈਫ ਹੈਗੀਏ ਨਾਲ ਮੇਰਾ ਅੱਗੇ ਬੇਟਾ ਆ ਜਾਏ ਤਾਂ ਮੈਂ ਉਹਨਾਂ ਦਾ ਕਿੱਦਾਂ ਦੇਖੂੰਗਾ ਅੱਗੇ ਕੀ ਕਰੂੰਗਾ ਬਾਬਾ ਉਦੋਂ ਬਾਬਾ ਜੀ ਕੋਈ ਸਮਝ ਹੀ ਨਹੀਂ ਸੀਗੀ ਇੱਕ ਹੀ ਚੀਜ਼ ਆਪਾਂ ਮੈਂ ਮਨ 'ਚ ਬਿਠਾਈ ਹੋਈ ਆ ਵੀ ਉਦੋਂ ਮੈਨੂੰ ਸਮਝ ਹੀ ਨਹੀਂ ਸੀ ਸਮਝ ਹੀ ਹੁਣ ਆਈ ਹੈ ਜ਼ਿੰਦਗੀ ਦੀ ਹੁਣ ਉਦੋਂ ਕੋਈ ਵੀ ਜਿੱਦਾਂ ਆਪਾਂ ਲੜਾਈ ਝਗੜੇ ਚ ਲੱਗੇ ਕੋਈ ਸਮਝ ਨਹੀਂ ਸੀ ਵਿਵਾਦ 'ਚ ਬੱਚੇ ਦਾ ਕੀ ਬਣੂ ਮੇਰੀ ਵਾਈਫ ਦਾ ਕੀ ਬਣੂ ਮੇਰੇ ਮੰਮੀ ਡੈਡੀ ਦਾ ਕੀ ਬਣੂ ਕੋਈ ਸਮਝ ਨਹੀਂ ਸੀ ਜਿੱਥੇ ਦਿਲ ਕੀਤਾ ਚੱਲ ਗਿਆ ਪਰ ਹੁਣ ਜਦੋਂ ਦਾ ਮੈਂ ਹੋਰ ਛਕਿਆ ਮੈਂ ਸਾਰੇ ਦੋਸਤ ਛੱਡ ਦਿੱਤੇ ਸਾਰੇ ਜਿੰਨੇ ਆਪਣੀ ਫਰੈਂਡ ਸਰਕਲ ਸੀਗਾ ਸਾਰਾ ਛੱਡਤਾ ਬਾਈ ਬਾਕੀ ਕੁਛ ਕਾਪ ਵੀ ਛੱਡ ਗਏ ਕਿਉਂਕਿ ਜਿੰਨਾਂ ਨੂੰ ਨਸ਼ਾ ਪਸੰਦ ਆ ਉਹਨਾਂ ਨੂੰ ਇਹ ਚੀਜ਼ ਨਹੀਂ ਪਸੰਦ ਆਗੀ ਉਹ ਆਪ ਵੀ ਛੱਡ ਗਏ ਅੱਛਾ ਇੱਕ ਚੀਜ਼ ਮੈਨੂੰ ਜ਼ਰੂਰ ਦੱਸੋ ਕਿ ਜਿਵੇਂ ਕੁਝ ਗੱਲਾਂ ਹੁਣ ਆਪਾਂ ਦੇਖ ਲਈਏ ਵੀ ਤੁਸੀਂ ਧੰਗ ਸਿੰਘ ਸਗੇ ਹੋ ਹਾਂਜੀ ਆਮ ਇੱਕ ਬੰਦਾ ਜਿਨਾ ਹੈ ਜਿਹਨੇ ਅਮਰਿਸ਼ਕਿਆ ਹੁੰਦਾ ਆਪਣੇ ਕੋਲ ਇੱਕ ਸ਼ਰੀਸਾ ਵੜ ਰੱਖਦਾ ਤੁਸੀਂ ਇੰਨੇ ਸਾਰੇ ਸ਼ਸਤਰ ਰੱਖੇ ਹੋਏ ਨੇਗੇ ਅ ਨਿਹੰਗ ਸਿੰਘ ਇੱਕ ਹੀ ਇੰਨੇ ਸਾਰੇ ਸ਼ਸਤਰ ਕਿਉਂ ਰੱਖ ਦਿੰਨੇ ਆਪਣੇ ਕੋਲੇ ਬਾਬਾ ਜੀ ਮਾਰਾ ਨੇ ਕਿਹਾ ਸ਼ਸਤਰਨ ਕੇ ਅਧੀਨ ਹੈ ਰਾਜ ਜੇ ਆਪਾਂ ਰਾਜ ਲੈਣਾ ਵੈਸੇ ਤਾਂ ਮੈਂ ਤੁਹਾਨੂੰ ਦੱਸਦਾ ਜਿਹੜੀ ਇੱਕ ਫੌਜ ਹੁੰਦੀ ਆ ਗਰੰਥੀ ਸਿੰਘ ਵਾਲੀ ਉਹ ਵੀ ਫੌਜ ਆ ਆਪਣੀ ਅਸੀਂ ਨਿਹੰਗ ਸਿੰਘ ਆ ਉਹ ਵੀ ਫੌਜ ਆ ਪਰ ਫੌਦ ਤੇ ਫੌਜ ਦੇ ਵਿੱਚ ਫਰਕ ਹੁੰਦਾ ਕੀ ਫਰਕ ਹੁੰਦਾ ਜਿੱਦਾਂ ਹੁਣ ਆਪਣੀ ਪੰਜਾਬ ਪੁਲਿਸ ਲਾ ਲਓ ਪੰਜਾਬ ਪੁਲਿਸ ਹੈ ਗਿਆ ਉਹ ਉਹ ਡਿਊਟੀ ਤੇ दारू ਪੀ ਸਕਦੇ ਆ ਨਹੀਂ ਪੀ ਸਕਦੇ ਨਾ ਉਦਾਂ ਹੀ ਫੌਜ ਦੇ ਵਿੱਚ ਜਦੋਂ ਆਪਾਂ ਜਾਣਦੇ ਆ ਉਹਨਾਂ ਨੂੰ ਡਿਊਟੀ ਦੇ ਉੱਤੇ ਰਾਮ ਆਉਂਦੀ ਆ ਆਉਂਦੀ ਆ ਨਾ ਉਹਨਾਂ ਤੇ ਉਹਦੇ ਵਿੱਚ ਕੀ ਫਰਕ ਆ ਉਹਨਾਂ ਨੇ ਬਾਹਰਾਂ ਤੇ ਲੜਨਾ ਆ ਇਹਨਾਂ ਨੇ ਕਮਿਊਨਿਟੀ ਜੋ ਵੀ ਹੈ ਉਹਦੇ ਵਿੱਚ ਇਹਨਾਂ ਨੇ ਸਿਰਫ ਆਪਣੇਆਂ ਦੀ ਰੱਖਿਆ ਕਰਨੀ ਆ ਉਹਨਾਂ ਨੇ ਕੀ ਕਰਨਾ ਰੱਖਿਆ ਤਾਂ ਆਪਣੀ ਕਰਨੀ ਆ ਲੜਨਾ ਦੂਜਿਆਂ ਨਾਲ ਇਹਨਾਂ ਨੇ ਆਪਣੇ ਨਾਲ ਹੀ ਲੜਨਾ ਇਹ ਹਥਿਆਰ ਨਹੀਂ ਚੱਕ ਸਕਦੇ ਹੁਣ ਅਸੀਂ ਆ ਜਿਹੜੇ ਹੁਣ ਜਿਹੜੇ ਗ੍ਰਾਂਥੀ ਸਿੰਘ ਨੇ ਉਹਨਾਂ ਨੇ ਪਾਣੀ ਹੀ ਪੜਨੀ ਹੈ ਗੁਰਦੁਆਰੇ ਗੁਰਦੁਆਰੇ ਕਿਸ ਦੇ ਨਾਲ ਲੜਾਈ ਹੋ ਸਕਦੇ ਵੱਧ ਤੋਂ ਵੱਧ ਆਪਣੇ ਨਾਲ ਬੈਸ ਵਸਾਈ ਹੋ ਸਕਦੀ ਹੈ ਸਾਡੀ ਕਿਸ ਦੇ ਨਾਲ ਲੜਾਈ ਹੋਣੀ ਹੈ ਜਿਨੇ ਮਹਾਰਾਜ ਦਾ ਅਪਮਾਨ ਕਰਨਾ ਹੈ ਸਾਨੂੰ ਉਹਦਾ ਸੋਦਾ ਵੀ ਲਾਉਣਾ ਪੈ ਸਕਦਾ ਸਾਨੂੰ ਕੋਈ ਵੀ ਹੱਦ ਤੱਕ ਜਾ ਸਕਦੇ ਆ ਜੇ ਕੋਈ ਮਹਾਰਾਜ ਦਾ ਆਪਣਾ ਅਪਮਾਨ ਕਰਦਾ ਆ ਬੇਅਦਵੀ ਕਰਦਾ ਆ ਤਾਂ ਅਸੀਂ ਕੋਈ ਵੀ ਹੱਦ ਤੱਕ ਜਾ ਸਕਦੇ ਆ ਵੀ ਅਸੀਂ ਸੋਦਾ ਵੀ ਲਾ ਸਕਦੇ ਆ ਬਸ ਉਹਦੇ ਕਰਕੇ ਸਾਨੂੰ ਸ਼ਸਤਰ ਰੱਖਣੇ ਪੈਂਦੇ ਆ ਬਾਕੀ ਮਹਾਰਾਜ ਨੇ ਕਿਹਾ ਸੀਗਾ ਵੀ ਆਪਣੀ ਰੱਖਿਆ ਵਾਸਤੇ ਸ਼ਸਤਰ ਜ਼ਰੂਰ ਹੋਣੇ ਚਾਹੀਦੇ ਆ ਕੋਲੇ ਤੁਹਾਡੇ ਇਹ ਦੀ ਦੁਰਵਰਤੋਂ ਨਹੀਂ ਹੋਣੀ ਚਾਹੀਦੀ ਉਹਦੇ ਕਰਕੇ ਆਪਾਂ ਸ਼ਸਤਰ ਸਾਰੇ ਨਾਲ ਰੱਖਦੇ ਆ ਅੱਛਾ ਇੱਕ ਇਹ ਵੀ ਗੱਲ ਮੈਂ ਸੁਣੀ ਆ ਕਹਿੰਦੇ ਨਿਹੰਗ ਸਿੰਘ ਜਿਹੜੇ ਹੁੰਦੇ ਨੇ ਉਹਨਾਂ ਕੋਲੇ ਜਿਹੜੇ ਸ਼ਸਤਰ ਹੁੰਦੇ ਆ ਉਹਦੇ ਬਕਾਇਦਾ ਲਾਇਸੈਂਸ ਵੀ ਬਣਦੇ ਨੇ ਹਾਂਜੀ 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 ਲਾਇਸੈਂਸ ਹੈਗੇ ਆਪਣੇ ਕੋਲੇ ਉਹ ਲਾਇਸੈਂਸ ਕਿੱਥੋਂ ਬਣਦੇ ਨੇ ਉਹ ਆਪਣੇ ਦਲ ਬਣੇ ਹੋਏ ਦਲ ਪੰਥਾਂ ਚੋਂ ਬਣਦੇ ਆ ਜਿੱਦਾਂ ਬੁੱਢਾ ਦਲ ਤਰਨਾ ਦਲ ਵਿਧੀ ਜੰਦੀਆਂ ਦਾ ਦਲ ਇਦਾਂ ਦਲ ਪੰਥਾਂ ਚੋਂ ਜਥੇਦਾਰ ਹੁੰਦੇ ਆ ਉਹ ਗਰਮਣ ਦੀ ਮੋਰ ਲੱਗਦੀ ਆ ਸਾਈਨ ਹੁੰਦੇ ਉਹਨਾਂ ਦੇ ਆਪ ਨੂੰ ਦਿਖਾ ਵੀ ਸਕਦੇ ਆ ਆਪਾਂ ਤੁਹਾਨੂੰ ਤੇ ਉਹਦੇ ਵਿੱਚ ਫਿਰ ਕੀ ਹੁੰਦਾ ਵੀ ਤੁਹਾਨੂੰ ਕੁਝ ਫੈਸਿਲਿਟੀਆਂ ਵੀ ਮਿਲਦੀਆਂ ਨੇ ਹਾਂਜੀ ਬਾਬਾ ਜੀ ਉਹਦੇ ਵਿੱਚ ਆਪਾਂ ਇਦਾਂ ਆ ਵੀ ਟ੍ਰੇਨ ਦਾ ਸਫ਼ਰ ਆ ਜਿਹੜਾ ਨਿਹੰਗ ਸਿੰਘ ਉਹ ਫ੍ਰੀ ਕਰ ਸਕਦੇ ਆ ਸ਼ਸਤਰ ਜਿਹੜਾ ਮਰਜ਼ੀ ਰੱਖ ਸਕਦੇ ਆ